ਸ਼ਹਿਰ ਮਹਿਤਪੁਰ ਵਿਖੇ ਪੰਜਾਬ ਪੁਲਿਸ ਵੱਲੋਂ ਸੰਪਰਕ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਜ਼ਿਲ੍ਹਾ ਜਲੰਧਰ ਦਿਹਾਤੀ ਕਰਵਾਇਆ। ਡੀਐਸਪੀ ਓਂਕਾਰ ਸਿੰਘ ਬਰਾੜ ਜੀ ਨੇ ਆਮ ਜਨਤਾ ਨੂੰ ਜਾਗਰੂਕ ਕੀਤਾ। ਉਹਨਾਂ ਕਿਹਾ ਕਿ ਨਸ਼ੇ ਵੇਚਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਜਨਤਾ ਵੱਲੋਂ ਵੀ ਭਰਵਾਂ ਹੁੰਗਾਰਾ ਮਿਲਿਆ। ਦੇਖੋ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ।
ਜਲੰਧਰ ਦਿਹਾਤੀ ਅੰਦਰ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਏਜੰਡੇ ਅਨੁਸਾਰ ਸੰਪਰਕ ਆਊਟਰੀਚ ਪ੍ਰੋਗਰਾਮ ਅੱਜ ਮਹਿਤਪੁਰ ਦੇ ਇਲਾਕਾ ਵਿੱਚ ਕੀਤਾ ਗਿਆ, ਜਿੱਥੇ ਕਾਫੀ ਕਰੀਬ 17 ਪੰਚਾਇਤਾਂ, ਕੁਛ ਐਮਸੀ ਸਾਹਿਬਾਨ ਤੇ ਇਲਾਕੇ ਦੇ ਮੋਹਤਬਰ ਵਿਅਕਤੀ ਅੱਜ ਇਕੱਠੇ ਹੋਏ, ਜਿੱਥੇ ਬੜੇ ਖੁੱਲ੍ਹ ਕੇ ਜ਼ਮੀਨ ਲੈਵਲ ਤੇ ਜਿਹੜੇ ਸਾਡੇ ਵਿਚਾਰ ਹੋਏ ਕਿ ਡਰੱਗ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ, ਜਿਹੜੇ ਜਿਹੜੇ ਸਾਧਨਾਂ ਨਾਲ ਇਹਨਾਂ ਨੇ ਕੋਈ ਪ੍ਰਾਪਰਟੀਆਂ ਬਣਾਈਆਂ ਜਾਂ ਇਹਨਾਂ ਨੇ ਹੋਰ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕੀਤਾ, ਉਸ ਚੀਜ਼ ਨੂੰ ਕਾਬੂ ਕਰਨ ਲਈ ਅਸੀਂ ਇੱਕ ਪਰਫਾਰਮੇ ਵੀ ਦਿੱਤੇ ਆ ਤੇ ਇਕੱਲੇ ਇਕੱਲੇ ਇਨਸਾਨ ਤੋਂ ਅਸੀਂ ਇਹ ਫੀਡਬੈਕ ਲੈਣੀ ਚਾਹੁੰਦੇ ਆ ਵੀ ਪਿੰਡਾਂ 'ਚ ਕਿਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ। ਇਕੱਲਾ ਡਰੱਗ ਹੀ ਨਹੀਂ, ਹਰ ਤਰ੍ਹਾਂ ਦਾ ਕ੍ਰਾਈਮ ਜਿਹੜਾ ਹੋ ਰਿਹਾ, ਉਹਦੇ ਤੇ ਕੰਟਰੋਲ ਕਰਨ ਲਈ ਇਹ ਜਿਹੜੀ ਸਾਡਾ ਸੰਪਰਕ ਮੁਹਿੰਮ ਹੈ, ਇਹ ਜਾਰੀ ਕੀਤੀ ਗਈ ਹੈ। ਔਰ ਇਹ ਲਗਾਤਾਰ ਅਸੀਂ ਪਿੰਡਾਂ 'ਚ ਵੀ ਜਾ ਕੇ, ਘਰ ਘਰ ਤੱਕ ਜਾ ਕੇ ਸੰਪਰਕ ਪੈਦਾ ਕਰਨਾ ਚਾਹੁੰਦੇ ਹਾਂ ਤਾਂ ਕਿ ਕ੍ਰਾਈਮ ਨੂੰ ਹਰ ਤਰ੍ਹਾਂ ਕੰਟਰੋਲ ਕੀਤਾ ਜਾ ਸਕੇ।
ਗੱਲ ਕਰੀਏ ਜੀ ਅੱਜ ਕੱਲ੍ਹ ਪੰਜਾਬ ਦੇ ਹਾਲਾਤਾਂ ਦੀ, ਪੰਜਾਬ ਦੇ ਨੌਜਵਾਨ ਪੀੜ੍ਹੀ ਦਿਨੋਂ ਦਿਨ ਜੀ ਬਾਹਰ ਜਾਂਦੇ ਪਏ ਨੇ, ਇਸ ਦਾ ਮੁੱਦਾ।
ਦੇਖੋ, ਐਜੂਕੇਸ਼ਨ ਦਾ ਸਮਾਂ ਹੈਗਾ, ਹਰ ਬੰਦਾ ਚਾਹੁੰਦਾ ਵੀ ਆਪਾਂ ਕਿਤੋਂ ਚੰਗੀ ਵਿੱਦਿਆ ਲਈ ਜਾਵੇ ਤੇ ਸਾਨੂੰ ਤਾਂ ਇਹ ਮਹਿਸੂਸ ਹੋ ਰਿਹਾ ਵੀ ਸਾਡੇ ਕੰਟਰੀ 'ਚ, ਸਾਡੀ ਸਟੇਟ 'ਚ ਬਹੁਤ ਅੱਛੇ ਜਿਹੜੇ ਐਜੂਕੇਸ਼ਨ ਸੈਂਟਰ ਹੈਗੇ ਨੇ ਤੇ ਬੱਚਿਆਂ ਨੂੰ ਇੱਥੇ ਹੀ ਸਿੱਖਿਆ ਲੈਣੀ ਚਾਹੀਦੀ ਹੈ। ਜੇ ਕੋਈ ਆਪਣੇ ਨਿੱਜੀ ਮੁਹਤਾਜ ਲਈ ਜਾ ਰਿਹਾ ਹੈ ਤੇ ਉਹਨੂੰ ਵੀ ਆਪਣੇ ਇੱਥੋਂ ਦੇ ਨਿੱਜੀ ਕੰਮਕਾਜ, ਜੋ ਸਾਡਾ ਪਿਛੋਕੜ ਹੈਗਾ, ਇਹਦੇ ਵੱਲ ਧਿਆਨ ਦੇ ਕੇ ਇੱਥੇ ਹੀ ਰਹਿਣਾ ਉਚਿਤ ਹੋਵੇਗਾ।
ਜੀ, ਆਪਣੇ ਤੇ ਆਪਣਾ ਪੂਰਾ ਪੰਜਾਬ ਨੂੰ ਆਉਣ ਵਾਲਾ ਟਾਈਮ ਤੇ ਕਿੱਦਾਂ ਦਾ ਦੇਖ ਰਹੇ ਹੋ?
ਸਾਡਾ ਸਟੇਟ ਆ ਜਿਹੜਾ, ਬਹੁਤ ਖੁਸ਼ਹਾਲ ਸਟੇਟ ਹੈ। ਇਹ ਬੜੀ ਵੀਰਤਾ ਵਾਲਾ ਸਟੇਟ ਹੈ, ਇੱਥੇ ਬੜੇ ਯੋਧੇ ਪੈਦਾ ਹੋਏ ਆ ਔਰ ਆਉਣ ਵਾਲੇ ਸਮੇਂ 'ਚ ਵੀ ਸਾਡਾ ਸਟੇਟ ਇਸੇ ਤਰ੍ਹਾਂ ਹੀ ਤਰੱਕੀ ਕਰਦਾ ਰਹੂਗਾ। Thank you. ਅੱਜ ਹੋਰ ਸਮਾਜਿਕ ਆਗੂ ਤੇ ਪ੍ਰੈਸ ਦੇ ਸਾਥੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡੀ, ਮੇਰੀ ਜਾਂ ਮੇਰੇ ਥਾਣੇਦਾਰ ਦੀ ਜਾਂ ਕਿਸੇ ਮਹਿਕਮੇ ਦੀ ਵਡਿਆਈ ਗੱਲ ਤੁਸੀਂ ਕਰਦੇ ਆ ਤੇ ਮੈਨੂੰ ਸ਼ਾਇਦ ਚੰਗੀ ਨਹੀਂ ਲੱਗਦੀ, ਕਿਉਂਕਿ ਮੈਂ ਇੱਥੇ ਡੀਐਸਪੀ ਲੱਗਿਆ ਤੇ ਮੈਨੂੰ ਉਹ ਗੱਲ ਚੰਗੀ ਲੱਗੂਗੀ ਜਿਹੜੀ ਤੁਹਾਡੇ, ਅਸੀਂ ਇਕੱਠੇ ਉਹ ਹੋ ਰਹੇ ਹਾਂ ਉਸ ਲਈ ਕਿ ਜਿਹੜਾ ਸਰਕਾਰ ਵੱਲੋਂ, ਮਾਨਯੋਗ ਡੀਜੀ ਸਾਹਿਬ ਵੱਲੋਂ ਇਹ ਸੰਪਰਕ ਪ੍ਰੋਗਰਾਮ ਚਲਾਇਆ ਗਿਆ, ਇਹ ਜ਼ਮੀਨ ਤੇ ਕੀ ਹੋ ਰਿਹਾ, ਪੂਰੇ ਇਲਾਕੇ ਦਾ ਨਿੱਜੀ ਵਾਸਤਾ ਹੈ।
ਕਾਫੀ ਪੰਚ ਸਰਪੰਚ ਹਰ ਚੰਗੇ ਮਾੜੇ ਬੰਦੇ ਬਾਰੇ ਨਜ਼ਰ ਰੱਖਦੇ ਆ ਤੇ ਨਜ਼ਰ ਰੱਖੀ ਹੋਈ। ਮੋਟਰਾਂ ਦੀਆਂ ਤਾਰਾਂ ਲੈ ਗਈਆਂ, ਸਾਡੀਆਂ ਬੱਚੀਆਂ ਨੂੰ ਸਕੂਲ 'ਚ ਛੇੜਛਾੜ ਹੋ ਰਹੀ ਹੈ, ਸਾਡੇ ਚਿੱਟਾ ਪੀ ਰਹੇ ਆ, ਵੇਚ ਰਹੇ ਆ, ਚੋਰੀ। ਬਟ ਇਹਦੇ ਲਈ ਅਸੀਂ ਆਪਣਾ ਰੋਲ ਅਦਾ ਕਰ ਰਹੇ ਹਾਂ ਤੇ ਤੁਹਾਡੇ ਤੋਂ ਰੋਲ ਕਾਫੀ ਸੱਜਣ ਕਰ ਰਹੇ ਆ। ਜੇ ਅਸੀਂ ਥੋੜ੍ਹਾ ਬਹੁਤਾ ਕਿਸੇ ਕੰਮ ਨੂੰ ਕਰ ਰਹੇ ਹਾਂ ਤੇ ਤੁਹਾਡੇ ਸਿਰ ਤੇ ਕਰ ਰਹੇ ਹਾਂ। ਤੁਸੀਂ ਵੀ ਮਾੜੇ ਆ ਤੇ ਮੈਂ ਵੀ ਮਾੜਾ, ਤੇ ਸਾਰਿਆਂ ਨੇ ਕਰਨਾ। ਤੇ ਜੇ ਦੂਜੇ ਪਾਸੇ ਮੈਂ 5-7% ਕਹਿੰਦਾ ਤਾਂ 10 ਹੋ ਸਕਦੇ ਆ, 20%, ਉਹਦੇ 'ਚ ਵੀ ਦੋ ਕੈਟਾਗਰੀਆਂ, ਦੋ ਦੀਆਂ ਤਿੰਨ, ਇੱਕ ਵੇਚਣ ਵਾਲੇ, ਇੱਕ ਪੀਣ ਵਾਲੇ ਤੇ ਇੱਕ ਉਹਨਾਂ ਨੂੰ ਸ਼ਾਂਤ ਕਰਨ ਵਾਲੇ, ਜਿਹੜੇ ਚਿੱਟੇ ਕਮਰੇ ਵਿੱਚ ਘੁੰਮਦੇ ਆ, ਉਹਦੇ ਲਈ ਮੈਂ ਵੀ ਹੋ ਸਕਦਾ। ਉਹਨਾਂ ਦੇ ਹਾਲਾਤ ਜਿਹੜੇ ਨੇ, ਉਹਦੇ ਮਾਂ ਪਿਓ ਜਾਂ ਉਹਦੀ ਘਰ ਵਾਲੀ ਜਾਂ ਉਹਦੀ ਭੈਣ ਨੂੰ ਪਤਾ ਵੀ ਉਹਦੇ ਹਾਲਾਤ ਕੀ ਨੇ। ਜਿਹਦਾ ਬੱਚਾ ਡਰੱਗ ਲੈਂਦਾ, ਉਹਦੇ ਲਈ ਤਾਂ ਪੀਣ ਨਹੀਂ ਹੈ। ਜਿਹੜਾ ਵੇਚਦਾ, ਉਹਦੇ ਲਈ ਸਵਰਗ ਹੈ। ਉਹ ਬੜੇ ਆਰਾਮ ਨਾਲ ਉਹਨੂੰ ਪੈਸਾ ਮਿਲ ਰਿਹਾ। ਤੇ ਤੁਸੀਂ ਅਸੀਂ ਵੀ ਸ਼ਾਇਦ ਉਹਦਾ ਪਾਸਾ ਮੂੰਹ ਕਰੇ ਯਾਰ, ਚਿੱਟਾ ਵੇਚਦਾ ਦਾ ਪਾਸੇ ਲੰਘ ਕੇ ਸੋਚਦੇ ਯਾਰ ਸ਼ਾਇਦ ਉਹ ਕਰਦੀ ਹੈ। ਜਿਹੜੇ ਪੀਣ ਵਾਲੇ, ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਹੈ, ਕਿਉਂਕਿ ਉਹ ਸਾਡੇ 'ਚ ਵੱਧ ਗਏ। ਭਾਵੇਂ ਫੜਨ ਵਾਲਿਆਂ ਦੀ ਸਾਡੀ ਡਿਊਟੀ ਹੈਗੀ ਹੈਗੀ ਹੈ, ਪੀਣ ਵਾਲਿਆਂ ਦਾ ਹਾਲਾਤ ਇਹ ਹੈ ਕਿ ਉਹ ਨਾ ਘਰੋਂ ਬਾਹਰ ਨਿਕਲਦੇ ਤੇ ਨਾ ਉਹਦਾ ਮਾਂ ਪਿਓ ਕਿਸੇ ਨਾਲ ਗੱਲ ਕਰਦਾ। ਮੈਨੂੰ ਨਹੀਂ ਪਤਾ ਮੈਂ ਕੀ ਚੰਗਾ ਕੰਮ ਕਰਨਾ ਕਿ ਮਾੜਾ ਕਰਨਾ। ਮੇਰੇ ਚੰਗੇ ਮਾੜੇ ਨੂੰ ਤਾਂ ਤੁਸੀਂ ਜਸਟੀਫਿਕੇਸ਼ਨ ਦੇ ਸਕਦੇ ਹੋ ਪਬਲਿਕ ਕੀ ਸਾਡਾ ਰਿਲੇਸ਼ਨ ਕੀ ਹੈ। ਮਾਂ ਪਿਓ ਉੱਥੇ ਹੈ, ਨਾ ਮੇਰੇ ਘਰ ਦੇ ਨੂੰ ਪਤਾ ਹੋਣਾ, ਨਾ ਮੇਰੀ ਭੈਣ ਨੂੰ ਪਤਾ ਹੋਣਾ। ਤੁਹਾਡੇ ਸਿਵਲ ਹਸਪੀਟਲ 'ਚ 800 ਦੇ ਕਰੀਬ ਉਹ ਬੰਦੇ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਦਵਾਈ ਦੀ ਲੋੜ ਹੈ, ਦਾਖਲ ਕਰਾਏ ਆ, ਉਹ ਸਵੇਰੇ ਲੈਣ ਆਉਂਦੇ। 630-35 ਦੀ ਐਵਰੇਜ ਹੈ ਜਿਹੜੀ ਡੇਲੀ ਸਵੇਰੇ ਉਹਦੇ ਮਾਂ ਪਿਓ ਨਾਲ ਕਿਸੇ ਨੇ ਗੱਲ ਕੀਤੀ ਕਿ ਤੇਰਾ ਮੁੰਡਾ ਸਵੇਰੇ ਦਵਾਈ ਲੈਂਦਾ। ਉਹਦੇ ਲਈ ਤਾਂ ਬੜਾ ਵਧੀਆ ਪਲੇਟਫਾਰਮ ਹੈ, ਕਾਰਡ ਬਣਾਇਆ, ਸਵੇਰੇ ਦਵਾਈ ਲੈ ਕੇ ਗਿਆ, ਜੇ ਦਿਹਾੜੀ ਗਿਆ ਤਾਂ ਤਾਂ ਵੀ ਦਵਾਈ ਲੈ ਕੇ ਗਿਆ, ਜੇ ਨਹੀਂ ਹੈ ਪਹਿਲਾਂ ਦਵਾਈ ਇੱਥੋਂ ਖਾਧੀ, ਇਹਦਾ ਸਾਈਕਲ ਚੱਕਿਆ, ਦੁਪਹਿਰੇ 2 ਵਜੇ ਦਵਾਈ ਨਕੋਦਰ ਲਈ, ਸ਼ਾਮ ਨੂੰ ਘਰ ਆ ਕੇ ਸੌਂ ਗਿਆ। ਉਹ ਤਾਂ ਬੜਾ ਵਧੀਆ ਸਾਧਨ ਹੈ। ਪਰ ਉੱਥੇ ਕਰਨ ਦੀ ਲੋੜ ਇਹ ਹੈ, ਮੈਂ ਗੱਲ ਨਹੀਂ ਕਹੀ, ਮੈਨੂੰ ਉੱਥੇ ਆਵਾਜ਼ ਆਈ ਕਿ ਨਹੀਂ ਨਸ਼ਾ ਘਟਿਆ, ਤੇ ਮੈਨੂੰ ਗੱਲ ਚੰਗੀ ਲੱਗੀ, ਪਰ ਉਸ ਸ਼ਾਇਦ ਸੱਜਣ ਨੇ ਗੱਲ ਮਾਈਕ ਤੇ ਨਹੀਂ ਕੀਤੀ, ਪਰ ਬੋਲਿਆ ਜ਼ਰੂਰ ਸੀ, ਮੈਨੂੰ ਚੰਗਾ ਲੱਗਿਆ ਨਸ਼ਾ ਨਹੀਂ ਘਟਿਆ। ਇਹੀ ਚੀਜ਼ ਸੁਣਨਾ ਚਾਹੁੰਦੇ ਹਾਂ।
ਅਸੀਂ ਉਹਨਾਂ ਬੰਦਿਆਂ ਦਾ ਸੱਜਣ ਹੈਗੇ ਆ, ਮੇਰੇ ਸੰਪਰਕ 'ਚ ਹੈਗੇ ਆ, ਤੁਹਾਡੇ ਵੀ, ਵੀ ਯਾਰ ਕੋਈ ਬੰਦਾ ਟ੍ਰੀਟਮੈਂਟ ਕਰਾਓ, ਮੈਂ ਉਹਦਾ ਨਾਲ ਫਾਈਨੈਂਸ਼ੀਅਲ ਮੈਂ ਸਪੋਰਟ। ਤੇ ਜੇ ਕਿਸੇ ਮਾਂ ਪਿਓ ਨੂੰ ਕਹੇ ਕਿ ਮੇਰੇ ਬੱਚੇ ਦਾ ਇਲਾਜ ਕਰਾ ਕੇ ਚੱਲ, ਤੇ ਮਾਂ ਪਿਓ ਜ਼ਰੂਰ ਮੋਟੀਵੇਟ ਹੋ ਜੂ, ਉਹ ਸਹਿਮਤ ਹੋ ਜੂ ਕਿ ਆਪਾਂ ਦੇ ਬੱਚੇ ਨੂੰ ਜ਼ਬਰਦਸਤੀ ਨਹੀਂ ਲੈਣਾ। ਜੇ ਸਾਡੇ ਇੱਥੇ ਮੈਂ ਥੋੜ੍ਹੇ ਜਿਹੇ ਜਲੰਧਰ ਹੈਗੇ ਆ, ਉੱਥੇ ਐਡਮਿਸ਼ਨ ਕਰਾ ਸਕਦੇ ਆ। ਉੱਥੇ ਨਹੀਂ ਕਿਸੇ ਹੋਰ ਪਾਸੇ ਕਰਾ। ਰਹੀ ਗੱਲ ਵੇਚਣ ਵਾਲਿਆਂ ਦੀ, ਉਹ ਅਸੀਂ ਫੜਦੇ ਨਹੀਂ ਹਾਂ। ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ 3 ਮਹੀਨੇ ਪਹਿਲਾਂ ਭੇਜ ਪਾਉ ਲੁਧਿਆਣੇ ਗਏ ਸੀ, ਅਸੀਂ ਹੁਣ ਫੇਰ ਆ ਗਏ। ਦੇਖੋ, ਇਹ ਕਾਨੂੰਨ ਹੈ। ਉਹਨੂੰ ਚੰਗਾ ਹਸਪਤਾਲ ਦੱਸਦੇ ਆ, ਉਹਨੂੰ ਸਲਾਹ ਦਿੰਦੇ ਆ। ਤੇ ਜੇ ਪੀਣ ਵਾਲੇ ਨੂੰ ਅਸੀਂ ਬਿਮਾਰ ਕਹਿ ਲਈਏ, ਤੇ ਜੇ ਆਪਣੇ ਮੇਰੇ ਘਰ ਦੇ ਖੱਬੇ ਸੱਜੇ ਹੈਗਾ, ਕੋਈ ਖੱਬੇ ਆਦਮੀ ਸੱਜੇ ਹੈਗਾ, ਉਹਨੂੰ ਇਲਾਜ ਕਰਾਉਣ ਲਈ, ਉਹਨੂੰ ਦਾਖਲ ਕਰਾਉਣ ਲਈ ਉਪਰਾਲਾ ਕਰਨਾ। ਉਹਦੇ ਮਾਂ ਪਿਓ ਨੇ ਕਦੇ ਨਹੀਂ ਕਹਿਣਾ ਮੇਰੇ ਬੰਦੇ ਨੂੰ ਚੱਕ ਕੇ ਦਾਖਲ ਕਰਾ ਲਿਓ। ਉਹਦੇ ਮਾਂ ਪਿਓ ਨੂੰ ਮੋਟੀਵੇਟ ਕਰਨ ਦੀ ਲੋੜ। ਹਾਂ, ਮਿਹਰਬਾਨੀ ਕਰਕੇ ਥੋੜ੍ਹਾ ਜਿਹਾ ਤੁਸੀਂ ਬੰਦ ਕਰੋ।
ਸਹਿਯੋਗ ਦੀ ਲੋੜ ਆ, ਇਹ ਨਾ ਹੋਵੇ, ਇਸ ਲਈ ਇਹ ਸਮੱਸਿਆ ਦੀ ਹੱਲ ਕਰਨ ਦੀ ਲੋੜ ਹੈ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ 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 ਬਹੁਤ। ਮਾਸਟਰ ਜੀ ਨੇ ਗੱਲ ਕੀਤੀ ਆ ਕਿ ਇਹ ਤੁਹਾਡੇ ਵਾਸਤੇ ਕੋਈ ਸਮੱਸਿਆ ਨਾ ਖੜ੍ਹੀ ਹੋ ਜਾਵੇ। ਵੇਖੋ, ਮੈਂ ਇੱਕ ਦਾਅਵੇ ਨਾਲ ਗੱਲ ਕਹਿਣਾ ਕਿ ਜਦੋਂ ਤੁਸੀਂ ਇਸ ਅਫਸਰ ਕੋਲ ਕੋਈ ਇਨਫੋਰਮੇਸ਼ਨ ਦੇਣ ਜਾਣੀ ਆ, ਆਹ ਮਾਈਕ ਲੈ ਲਓ। ਜਦੋਂ ਜੇ ਐਸਐਚਓ ਸਾਹਿਬ ਆ ਸਕਦਾ ਕਿ 2:30 ਵਜੇ, 3 ਵਜੇ ਆ ਗਰੁੱਪ ਦੇ ਵਿੱਚ ਮੈਂ ਵੀ ਸ਼ਾਮਲ ਆ, ਤੇ 3 ਵਜੇ ਪੁਲਿਸ ਨੂੰ ਇਹ ਚੈਕਿੰਗ ਕਰ ਰਿਹਾ ਸੀ ਕਿ ਨਾਕਿਆਂ ਤੇ ਹੈਗੀ ਵੀ ਆ ਪੁਲਿਸ, ਕਿਉਂਕਿ ਜਦੋਂ ਸਿਪਾਹ ਸਲਾਰ ਵਧੀਆ ਲੱਗਾ ਹੋਵੇ ਤੇ ਫਿਰ ਫੌਜਾਂ ਆਲਰੇਡੀ ਉਹ ਕੰਮ ਪੂਰਾ ਕਰਦੀਆਂ। ਰਾਤੀਂ ਇਹਨਾਂ ਨੇ 10-12 ਨਾਕੇ ਚੈੱਕ ਕੀਤੇ ਆ, ਤਕਰੀਬਨ 12 ਵਜੇ ਤੋਂ ਲੈ ਕੇ 3, 3:30 ਵਜੇ ਤੱਕ, 4 ਵਜੇ ਤੱਕ ਮੈਂ ਦੇਖਦਾ ਰਿਹਾ। ਸੋ ਹੁਣ ਮੈਂ ਬੇਨਤੀ ਕਰਦਾ, ਜਿਹੜੀ ਮੈਂ ਬੇਨਤੀ ਕੀਤੀ ਸੀ ਕਿ ਇਨਫੋਰਮੇਸ਼ਨ ਦੇਣ ਵਾਲੇ ਓਨਲੀ ਵਨ, ਜੇ ਤੁਸੀਂ ਨਾਲ ਕਿਸੇ ਨੂੰ ਲਿਆਓਗੇ, ਹੋ ਸਕਦਾ ਉਹੀ ਵਿਅਕਤੀ ਜਿਹੜਾ ਤੁਹਾਡੀ ਇਨਫੋਰਮੇਸ਼ਨ ਲੀਕ ਕਰ ਦੇਵੇ, ਪਿੰਡ 'ਚ ਫਲਾਨਾ ਬੰਦਾ, ਫਲਾਨਾ ਸਰਪੰਚ ਇਨਫੋਰਮੇਸ਼ਨ ਦੇਣ ਗਿਆ ਸੀ ਤੇ ਮੌਲਵੀ ਸਾਹਿਬ ਤੇ ਐਸਐਚਓ ਸਾਹਿਬ ਨੂੰ। ਸੋ ਅਗਲਾ ਕੋਈ ਮੇਰਾ ਵੀਰ ਜੇ ਵਿਚਾਰ ਜਾਂ ਕੋਈ ਸੁਝਾਅ ਪੇਸ਼ ਕਰਨਾ ਚਾਹੁੰਦਾ ਤੇ ਤੁਹਾਡੇ ਵਿੱਚੋਂ ਕੋਈ ਦੱਸੋ ਜੀ। ਹੱਥ ਖੜਾ ਕਰ ਦਿਓ, ਮਾਈਕ ਪਹੁੰਚ ਜਾਂਦਾ ਜੀ। ਬੇਝਿਜਕ ਹੋ ਕੇ ਕੋਈ ਆਓ, ਪਿੱਛੇ ਦਿਓ ਜੀ। ਮੈਂ ਨਾਂ ਦੱਸਣਾ ਨਹੀਂ, ਪਿੰਡ ਦੱਸਣਾ।
ਜੋਗਿੰਦਰ ਕੁਮਾਰ, ਪਿੰਡ ਬਾੜ। ਪਰ ਦੱਸਣ ਵਾਲਿਆਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਜਿਹੜੇ ਕਰਦੇ ਆ ਉਹਨਾਂ ਖਿਲਾਫ ਕਾਰਵਾਈ ਨਹੀਂ ਹੋ ਰਹੀ।
ਇਨਫੋਰਮੇਸ਼ਨ ਦੇ ਕੇ ਦੇਖਿਓ, ਜੇ ਕਾਰਵਾਈ ਨਾ ਹੋਈ, ਕਈ ਵਾਰ ਇਦਾਂ ਹੁੰਦਾ।
ਆਪਾਂ ਰੱਖਣੇ, ਚਾਹੇ ਤੁਸੀਂ ਸਰਪੰਚ ਜਿੱਤ ਕੇ ਆਏ ਹੋ, ਚਾਹੇ ਕੋਈ ਹਾਰੇ ਹੋਏ ਵੀ ਬੈਠੇ ਆ, ਸਾਬਕਾ ਸਰਪੰਚ ਵੀ ਬੈਠੇ ਆ, ਪਰ ਆਪਸੀ ਪਿੰਡਾਂ ਦੇ ਵਿੱਚ ਪਿਆਰ ਬਣਾ ਕੇ ਰੱਖਿਓ। ਇਨਫੋਰਮੇਸ਼ਨ ਦਿਓਗੇ ਤੇ ਮੈਂ ਇਹ ਦਾਅਵੇ ਨਾਲ ਗੱਲ ਕਹਿਣਾ ਕਿ ਐਸਐਚਓ ਸਾਹਿਬ ਉਹਦੀ ਧੌਣ ਮਰੋੜ ਕੇ ਬੰਦੇ ਦੀ ਜਾਣਗੇ, ਕਿਉਂਕਿ ਕਾਰਵਾਈ ਵੀ ਕਰਨਗੇ। ਜੇ ਐਸਐਚਓ ਸਾਹਿਬ ਨਹੀਂ ਕਰ ਲੈਣਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਹੋਰ ਵੀ?
ਹਰੇਕ ਪਿੰਡ ਦੇ ਵਿੱਚ ਸਾਰੇ ਕਰਦੇ ਜਾਂ ਕੋਈ ਇਸ ਤੋਂ ਉੱਪਰ।
ਸਾਡੇ ਨਾਲ ਸੰਪਰਕ ਬਣਾਉਣ।
ਸਰਪੰਚ ਆ ਮੌਕੇ ਦਾ। ਖੈਰਿਆਂ ਜੋ ਬਾਂਗੀ ਵਾਲੀ ਸਾਈਡ ਤੋਂ ਸਾਰੀ ਜਨਤਾ ਉੱਥੋਂ ਦੀ ਲੰਘਦੀ ਆ, ਸਾਨੂੰ ਆਉਣ ਜਾਣ 'ਚ ਬਹੁਤ ਦਿੱਕਤ ਆ। ਇੱਕ ਦਿਨ ਮੈਂ ਇੱਥੇ ਮਹਿਤਪੁਰ ਥਾਣੇ 'ਚ ਵੀ ਆਇਆ ਸੀ, ਉਦੋਂ ਮੈਨੂੰ ਨਹੀਂ ਮਿਲਿਆ। ਪਿੱਛੇ ਜੇ ਥੋੜਾ 2-3 ਮਹੀਨੇ ਹੋ ਗਏ ਆ, ਉੱਥੇ ਧਰਨਾ ਲਾ ਕੇ ਘਰ ਬੂਹਾ ਬੰਦ ਕਰਕੇ ਬੰਦੇ ਫੜਾਏ ਸੀ। ਘੱਟੋ ਘੱਟ 3 ਮਹੀਨੇ ਜਿੰਦਾ ਲੱਗਾ ਰਿਹਾ, ਘਰ ਨੂੰ ਅੰਦਰ ਰਿਹਾ। ਉਸ ਤੋਂ ਬਾਅਦ ਉਦੋਂ ਦੁੱਗਣਾ ਹੋ ਗਿਆ ਕੰਮ। ਪੁਲਿਸ ਨੇ ਸਾਰੇ ਉਹ ਛੱਡ ਦਿੱਤੇ ਆ, ਪਤਾ ਨਹੀਂ ਕੇਸ ਬਣਿਆ ਜਾਂ ਨਹੀਂ ਬਣਿਆ। ਦੁਬਾਰੇ ਕੰਮ ਦੁੱਗਣਾ ਸ਼ੁਰੂ ਹੋ ਗਿਆ, ਸ਼ਰੇਆਮ ਚੱਲਦਾ। ਤੁਸੀਂ ਸ਼ਹਿਰ ਨੂੰ ਇੱਕ ਦੋ ਗੇੜੇ ਮਾਰੋ, ਤੁਹਾਨੂੰ ਤਿੰਨ ਚਾਰ ਰਸਤੇ ਵਿੱਚ ਲਾਉਂਦੇ ਮਿਲਣਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਇਹ ਵੀ ਆਪਾਂ ਮੁੱਖ ਅਫਸਰ ਨੇ ਥੋੜਾ ਜਿਹਾ ਨਿਗਰਾਨੀ ਵਧਾਉਣਗੇ ਤਾਂ ਕਿ ਜਿਹੜਾ ਉਹਨਾਂ ਵਿਅਕਤੀਆਂ ਦਾ ਪਤਾ ਲੱਗ ਸਕੇ।
ਕਰਿਆ, ਉਹਦੇ ਨਾਲ ਗੱਲਬਾਤ ਹੋਈ ਸੀ। ਅਸੀਂ ਉਹਨੂੰ ਇਹ ਸੁਝਾਅ ਦਿੱਤਾ ਸੀ ਵੀ ਜਿੰਨੇ ਵੀ ਦਰਿਆ ਤੋਂ ਇੱਧਰਲੇ ਪਿੰਡ ਆ, ਇਹ ਸਾਡੇ ਮਹਿਤਪੁਰ ਥਾਣੇ ਨਾਲ ਜੋੜੇ ਜਾਣ ਪੁਲਿਸ ਦੇ ਤੌਰ ਤੇ, ਤੋਂ ਇਹ ਕਾਨੂੰਨੀ ਕਾਰਵਾਈ ਕਰ ਸਕਣ। ਉਹਨਾਂ ਨੂੰ ਇਹ ਸੁਝਾਅ ਸੀ, ਜਿਸ ਦਿਨ ਤੋਂ ਅਸੀਂ ਚਾਰਜ ਜਾਣੀ ਕਿ ਲਿਆ ਸੀ, ਉਸ ਦਿਨ ਤੋਂ ਦਿੱਤਾ ਹੋਇਆ। ਪਤਾ ਨਹੀਂ ਤੁਹਾਡੇ ਤੱਕ ਗੱਲ ਪਹੁੰਚੀ ਹੈ ਜਾਂ ਨਹੀਂ ਪਹੁੰਚੀ, ਇਹ ਸਾਨੂੰ ਨਹੀਂ ਪਤਾ।
ਸੋ ਇਹ ਮੁੱਦਾ ਜਿਹੜਾ ਆ, ਧਿਆਨ ਵਿੱਚ ਲਿਆਉਣ ਵਾਲਾ ਮੁੱਦਾ ਆ, ਜਿਹੜਾ ਪਿੰਡਾਂ ਨੂੰ ਜੋੜਨਾ ਜਾਂ ਤੋੜਨਾ, ਉਹਨਾਂ ਦੇ ਧਿਆਨ 'ਚ ਲਿਆਂਦਾ ਜਾਊਗਾ।
ਥੋੜਾ ਜਿਹਾ ਸਾਨੂੰ ਇਸ ਗੱਲ ਦਾ ਲੈਣਾ ਪਊਗਾ ਸਟੈਪ। ਮੇਰੇ ਵਾਈਫ ਹੈ ਕਿ ਸਰਪੰਚ ਬਣੇ ਆ। ਮੈਂ ਪਹਿਲਾਂ 8 ਤੋਂ 13 ਤੱਕ ਸਰਪੰਚ ਰਿਹਾ, 13 ਤੋਂ 18 ਤੱਕ ਮੈਂ ਪੰਚ ਰਿਹਾ ਤੇ ਹੁਣ ਮੇਰੇ ਵਾਈਫ ਬਣੇ ਸਰਪੰਚ। ਮੈਨੂੰ ਉਹਨਾਂ ਨੇ ਕਿਹਾ ਵੀ ਆਪਣੇ ਕੋਈ ਬੋਲਣ ਵਾਲਾ ਨਹੀਂ ਆਇਆ ਪਿੰਡ ਤੋਂ, ਤੇ ਇਸ ਕਰਕੇ ਤੁਸੀਂ ਆਓ ਜ਼ਰੂਰੀ। ਮੈਂ ਹੁਣੀ ਆਇਆ। ਇਹ ਜਿਹੜੀ ਆ, ਅਸੀਂ ਹਰ ਪੱਖੋਂ ਪ੍ਰਸ਼ਾਸਨ ਦਾ ਸਾਥ ਦੇਵਾਂਗੇ ਤੇ ਪ੍ਰਸ਼ਾਸਨ ਸਾਨੂੰ ਕੋਆਪਰੇਟ ਕਰੇ ਕੱਲੀ ਕੱਲੀ ਪੰਚਾਇਤ ਨੂੰ, ਸਾਰੀ ਪੰਚਾਇਤ ਨੂੰ। ਇਹ ਹੀ ਆ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਪੰਚ ਆ ਤੇ ਆਪ ਵੀ ਸਰਪੰਚ ਰਹੇ ਆ। ਜੇ ਸਾਨੂੰ ਇਦਾਂ ਦੇ ਸਰਪੰਚ ਸਹਿਯੋਗ ਦੇਣ ਲੱਗ ਪਏ ਨਾ, ਖਤਮ ਹੋਊਗੀ। ਸੋ ਝਿਜਕਣਾ ਨਹੀਂ, ਡਰਨਾ ਨਹੀਂ, ਬਿਲਕੁਲ ਬੇਝਿਜਕ ਹੋ ਕੇ ਤੁਸੀਂ ਸੀਨੀਅਰ ਅਫਸਰ ਨਾਲ ਗੱਲ ਕਰਨੀ ਆ। ਜਿਹੜੀ ਵੀ ਇਨਫੋਰਮੇਸ਼ਨ ਦੇਣੀ ਆ, ਤੁਹਾਨੂੰ ਆ ਮੁੱਖ ਮੰਤਰੀ ਸਾਹਿਬ ਤੋਂ ਨੰਬਰ ਮਿਲ ਜਾਣਗੇ, ਉਹਨਾਂ ਤੋਂ, ਸੁਖਬੀਰ ਸਿੰਘ ਤੋਂ ਨੰਬਰ ਨੋਟ ਕਰ ਲਿਓ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ ਮੈਂ ਵੀ ਬੋਲ ਦੂੰਗਾ। ਸੋ ਬਹੁਤ ਵਧੀਆ ਵਿਚਾਰ। ਜੋ ਨਸ਼ਿਆਂ ਦੇ ਵਿੱਚ ਉਜੜ ਗਏ, ਜਾ ਕੇ ਪੁੱਛ ਲਈਂ ਉਹਨਾਂ ਰਾਹਾਂ ਨੂੰ, ਨਾ ਵੇਚ ਨਸ਼ੇ ਦੀ ਮੰਡੀ ਵਿੱਚ ਤੂੰ ਇੰਨੇ ਸਸਤੇ, ਤੂੰ ਇੰਨੇ ਸਸਤੇ ਸਾਹਾਂ ਨੂੰ, ਕਿਉਂਕਿ ਇੰਨੇ ਮਹਿੰਗੇ ਸਾਹ ਜਿਹੜੇ ਆਪਾਂ ਸਸਤੇ ਭਾਅ ਸਾਡੇ ਬੱਚੇ ਵੇਚਣ ਡਏ ਆ। ਸੋ ਅਸੀਂ ਤੁਹਾਡੇ ਸਹਿਯੋਗ ਦੀ ਆਸ ਰੱਖਦੇ ਆ। ਸੋ ਹੁਣ ਮੈਂ ਬੇਨਤੀ ਕਰੂੰਗਾ ਮਾਨਯੋਗ ਡੀਐਸਪੀ ਸਾਹਿਬ ਸਰਦਾਰ ਓਮਕਾਰ ਸਿੰਘ ਜੀ ਬਰਾੜ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ। ਮਾਨਯੋਗ ਡੀਐਸਪੀ ਸਾਹਿਬ, ਸਬ ਡਿਵੀਜ਼ਨ ਸ਼ਾਹਕੋਟ।
ਤਾਂ ਜੋ ਬੱਚੇ ਉੱਥੇ ਜਾ ਕੇ, ਬਜ਼ੁਰਗ ਉੱਥੇ ਜਾ ਕੇ ਆਪਣੇ ਸਰੀਰ ਨੂੰ ਤਾਂ ਤੰਦਰੁਸਤ ਰੱਖ ਸਕਣ। ਗਰਾਊਂਡਾਂ ਸਾਡੇ ਪਿੰਡਾਂ ਵਿੱਚ ਆਮ ਹੀ ਬਣੀਆਂ ਵਾ, ਪਰ ਉੱਥੇ ਸਫਾਈ ਕਰਨ ਨੂੰ ਹੀ ਮਤਲਬ ਕੋਈ ਨਹੀਂ ਉੱਥੇ ਤਿਆਰ। ਮੈਂ ਇੱਕ ਆਪਣੇ ਵੱਲੋਂ ਤੁਹਾਨੂੰ ਬੇਨਤੀ ਕਰਦਾ ਵੀ ਜਿਸ ਪਿੰਡ ਦੇ ਵਿੱਚ ਘਾਹ ਬੂਟੀ ਉੱਗੀ ਹੋਵੇ, ਉੱਥੇ ਜੇ ਕੋਈ ਨਹੀਂ ਵੀ ਰੀਪਰ ਫੇਰਦਾ ਜਾਂ ਕੁਝ ਵੀ ਕਰਦਾ, ਅਸੀਂ ਉਹਦਾ ਫ੍ਰੀ ਆਫ ਕਾਸਟ ਰੀਪਰ ਫੇਰ ਕੇ ਆਵਾਂਗੇ, ਗਰਾਊਂਡਾਂ ਸਾਫ਼ ਕਰਾਂਗੇ, ਤੁਹਾਡੇ ਬੱਚੇ ਜੋ ਉੱਥੇ ਆਉਣ ਤੇ ਉਹ ਉੱਥੇ ਫੋਨਾਂ ਤੋਂ ਵੀ ਤੁਹਾਡੇ ਬੱਚਿਆਂ ਦਾ ਖਹਿੜਾ ਛੁੱਟੂਗਾ ਤੇ ਜਿਹੜੀਆਂ ਸ਼ਾਮਾਂ ਨੂੰ ਚੌਂਕਾਂ 'ਚ ਖੜ੍ਹੇ ਹੁੰਦੇ ਤੁਹਾਡੇ ਬੱਚੇ, ਉਹਨਾਂ ਦਾ ਧਿਆਨ ਦਿਓ। ਉਹਦਾ ਕਾਰਨ ਇਹ ਆ ਵੀ ਬੱਚੇ ਅਸੀਂ ਗਰਾਊਂਡ 'ਚ ਭੇਜ ਦਿੰਦੇ ਆ, ਮਗਰ ਜਾ ਕੇ ਕੋਈ ਨਹੀਂ ਦੇਖਦਾ ਵੀ ਸਾਡਾ ਬੱਚਾ ਉੱਥੇ ਕੀ ਕਰਦਾ। ਇਹ ਬੜਾ ਇੱਕ ਵੱਡਾ ਫੈਕਟ ਆ। ਮੇਰੇ ਕੋਲ ਬੱਚੇ ਆਉਂਦੇ ਆ, ਅੱਜ ਤੱਕ ਮੈਂ ਉਹਨਾਂ ਦੇ ਘਰੀਂ ਫੋਨ ਕਰ ਕਰਕੇ ਵੀ ਇਹ ਚੀਜ਼ ਕਹਿਣਾ ਵਾਂ ਵੀ ਤੁਸੀਂ ਬੱਚੇ ਨੂੰ ਦੇਖਣ ਤੇ ਆਓ, ਤੁਹਾਡਾ ਬੱਚਾ ਗਰਾਊਂਡ 'ਚ ਆ ਰਿਹਾ, ਕੀ ਖੇਡਦਾ ਵਾ, ਕੀ ਕਰਦਾ, ਮੇਰੇ ਕੋਲ ਪਹੁੰਚਦਾ ਵੀ ਆ ਕਿ ਨਹੀਂ ਪਹੁੰਚਦਾ। ਅੱਜ ਤੱਕ ਕਦੀ ਕਿਸੇ ਮਾਂ ਪਿਓ ਨੇ ਮੈਨੂੰ ਕਦੀ ਫੋਨ ਕਰਕੇ ਇਹ ਨਹੀਂ ਕਿਹਾ, ਪੁੱਛਿਆ ਵੀ ਸਾਡਾ ਬੱਚਾ ਗਰਾਊਂਡ 'ਚ ਆਉਂਦਾ ਆ। ਖੁਦ ਅਸੀਂ ਫੋਨ ਕਰ ਕਰਕੇ ਬੱਚਿਆਂ ਨੂੰ ਸੱਦਦੇ ਆ। ਅੱਜ ਜੇ ਕਿਤੇ ਮੈਚ ਹੁੰਦਾ ਜਾਂ ਕੁਝ ਹੁੰਦਾ, ਅਸੀਂ ਬੱਚਿਆਂ ਨੂੰ ਖਿਡਾਉਂਦੇ ਆ ਤੇ ਮਾਂ ਪਿਓ ਬੱਚਿਆਂ ਨੂੰ ਮੈਚ ਖੇਡਣ ਨਹੀਂ ਜਾਣ ਦਿੰਦੇ। ਅੱਜ ਦੀ ਗੱਲ ਆ, ਅੱਜ ਮੈਚ ਮਿਲ ਗਏ ਸੀਗਾ, ਆ ਬੱਚੇ ਮੇਰੇ ਖੇਡਣ ਵਾਲੇ ਵੀ ਬੈਠੇ ਆ। ਬੱਚਿਆਂ ਨੂੰ, ਦੋਵਾਂ ਤਿੰਨਾਂ ਬੱਚਿਆਂ ਨੂੰ ਮਾਂ ਪਿਓ ਨੇ ਖੇਡਣ ਨਹੀਂ ਜਾਣ ਦਿੱਤਾ। ਜੇ ਅਸੀਂ ਕਹਿੰਦੇ ਆ ਵੀ ਸਾਡੇ ਪੁਲਿਸ ਵਾਲਿਆਂ ਦਾ ਕਸੂਰ ਆ ਜਾਂ ਦੂਜਿਆਂ ਤੀਜਿਆਂ ਦਾ ਕਸੂਰ ਆ, ਨਹੀਂ, ਮਾਂ ਪਿਓ ਦਾ ਪਹਿਲਾ ਕਸੂਰ ਆ ਸਾਡੇ ਬੱਚਿਆਂ ਦੇ ਵਿਗੜਨ ਦੇ ਵਿੱਚ। ਅਸੀਂ ਕਹਿੰਦੇ ਆ ਬੱਚੇ ਨੂੰ ਛਡਾਉਣ ਉਦੋਂ ਹੀ, ਜਦੋਂ ਤੁਸੀਂ ਮਾਂ ਪਿਓ ਬੱਚੇ ਨੂੰ ਹੱਲਾਸ਼ੇਰੀ ਦਊਗਾ ਤਾਂ ਤੁਹਾਡਾ ਬੱਚਾ ਖਰਾਬ ਹੋਊਗਾ ਹੀ ਹੋਊਗਾ। ਕਦੀ ਤੁਹਾਡਾ ਬੱਚਾ ਨਹੀਂ ਸੁਧਰੂਗਾ ਜੇ ਅਸੀਂ ਹੱਲਾਸ਼ੇਰੀ ਮਾਂ ਪਿਓ ਨਹੀਂ ਦੇਣੀ।